ਲਗਾਤਾਰ ਭਾਰੀ ਮੀਂਹਾਂ ਦੇ ਕਾਰਨ ਦਰਿਆਵਾਂ ਦੇ ਪਾਣੀ ਦੇ ਹਾਲਾਤ ਖਤਰੇ ਵੱਲ ਵੱਧ ਰਹੇ ਨੇ। ਬਿਆਸ ਦਰਿਆ ਵਿੱਚ ਪਾਣੀ ਦੀ ਮਾਤਰਾ ਕਾਫੀ ਜ਼ਿਆਦਾ ਵੱਧ ਚੁੱਕੀ ਹੈ ਅਤੇ ਡੈਮਾਂ ਦੀਆਂ ਝੀਲਾਂ ਵਿੱਚ ਜੋ ਪਾਣੀ ਹੈ ਉਹ ਆਪਣੀਆਂ ਹੱਦਾਂ ਟੱਪਣ ਦੇ ਕਰੀਬ ਹੈ। ਇਸ ਕਾਰਨ ਪ੍ਰਸ਼ਾਸਨ ਨੇ ਪੂਰੀ ਹੁਣ ਤਿਆਰੀ ਖਿੱਚ ਲਈ ਹੈ। ਅਜਿਹੇ ਹਾਲਾਤਾਂ ਦੇ ਵਿੱਚ ਅੱਜ ਫੈਸਲਾ ਹੋ ਸਕਦਾ ਹੈ ਕਿ ਪਾਣੀ ਛੱਡਣਾ ਪਵੇਗਾ ਜਾਂ ਨਹੀਂ। ਜੇ ਪਾਣੀ ਛੱਡਿਆ ਗਿਆ ਤਾਂ ਕੁਝ ਪਿੰਡ ਪ੍ਰਭਾਵਿਤ ਹੋ ਸਕਦੇ ਨੇ। ਸਰਕਾਰ ਅਤੇ ਪ੍ਰਸ਼ਾਸਨ ਨੇ ਹਰ ਤਰ੍ਹਾਂ ਦੇ ਹਾਲਾਤਾਂ ਦੇ ਨਾਲ ਨਿਪਟਣ ਦੇ ਲਈ ਮਿੱਟੀ ਦੀਆਂ ਬੋਰੀਆਂ, ਸਹਾਇਕ ਟੀਮਾਂ ਅਤੇ ਐਮਰਜੈਂਸੀ ਯੋਜਨਾਵਾਂ ਤਿਆਰ ਕਰ ਲਈਆਂ ਨੇ। Baljit Singh Khalsa, chairman market committee ਦੇ ਅਨੁਸਾਰ ਦਿਨ ਰਾਤ ਹਰ ਤਰ੍ਹਾਂ ਨਾਲ ਹਾਲਾਤਾਂ ਉੱਤੇ ਨਜ਼ਰ ਰੱਖੀ ਜਾ ਰਹੀ ਹੈ ਤੇ ਲੋਕਾਂ ਨੂੰ ਸੁਰੱਖਿਆ ਦੇ ਉੱਪਰ ਲਾਗੂ ਹੋਣ ਵਾਲੇ ਹਦਾਇਤਾਂ ਦੀਆਂ ਪਾਲਣਾ ਕਰਨ ਦੇ ਲਈ ਵੀ ਕਿਹਾ ਗਿਆ ਹੈ।
ਦੇਖੋ ਜੀ, ਮੈਂ ਜਦੋਂ ਮੈਨੂੰ ਪਤਾ ਲੱਗਾ ਕਿ ਪਾਣੀ ਦਾ ਸਤਰ ਉੱਚਾ ਹੋ ਰਿਹਾ, ਮੈਨੂੰ ਪ੍ਰਸ਼ਾਸਨ ਵੱਲੋਂ ਹੀ ਇਹ ਚੀਜ਼ ਦਾ ਸੰਕੇਤ ਆਇਆ ਸੀਗਾ ਕਿ ਪਾਣੀ ਦਾ ਲੈਵਲ ਵੱਧ ਸਕਦਾ ਥੋੜ੍ਹਾ ਬਹੁਤ ਅੱਜ, ਔਰ ਪ੍ਰਸ਼ਾਸਨ ਆਪਣੀ ਪੂਰੀ ਤਿਆਰੀ ਦੇ ਵਿੱਚ ਹੈਗਾ ਇਸ ਵਕਤ। ਨਾਲ ਉਹਨਾਂ ਨੇ ਮਿੱਟੀ ਦਾ ਪ੍ਰਬੰਧ ਨਾਲ ਬੋਰਿਆਂ ਦਾ ਸਾਰਾ ਕੁਝ ਅਰੇਂਜ ਕਰਕੇ ਰੱਖਿਆ ਹੈ। ਜੇ ਇਨ ਕੇਸ ਜੇ ਇੱਦਾਂ ਦੀ ਸਿਚੁਏਸ਼ਨ ਬਣਦੀ ਆ ਤੇ ਆਪਾਂ, ਮੈਂ ਇਸ ਮੌਕੇ ਤੇ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ, ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵਾਂ ਕਿ ਇੱਥੇ ਆਣ ਕੇ ਆਪਾਂ ਸਿਆਸੀ ਰੋਟੀਆਂ ਨਾ ਸੇਕੀਏ। ਜੇ ਸਮਾਂ ਇੱਦਾਂ ਦਾ ਬਣਦਾ ਵਾ, ਸਮਾਜ ਸੇਵੀ ਤੇ ਪ੍ਰਸ਼ਾਸਨ ਆਪਾਂ ਰਲ ਕੇ ਤੇ ਪ੍ਰੋਬਲਮ ਨੂੰ ਆਪਾਂ ਹੱਲ ਕਰੀਏ, ਕਿ ਨਾ ਕਿ ਇੱਥੇ ਆਣ ਕੇ ਇੱਕ ਦੂਜੇ ਦੇ ਅਸੀਂ ਗਲਤ ਬਿਆਨਬਾਜ਼ੀ ਕਰੀਏ ਜਾਂ ਸਿਆਸੀਆਂ ਰੋਟੀਆਂ ਸੇਕੀਏ ਆਪਣੇ ਧੜੇ ਵਾਸਤੇ। ਸਿਚੁਏਸ਼ਨ ਦੇ ਵਿੱਚ ਨਾ ਤੇ ਹੜ੍ਹ ਨੇ ਕਿਸੇ ਦੀ ਪਾਰਟੀ ਦੇਖਣੀ ਹੈ ਕੋਈ ਤੇ ਨਾ ਕੁਛ ਹੋਰ ਦੇਖਣਾ। ਜੇ ਗਰੀਬ ਲੋਕ ਮਾਰੇ ਜਾਂਦੇ ਆ ਤੇ ਆਫਤ ਜਾਂ ਗਰੀਬ ਲੋਕਾਂ ਨੇ ਝੱਲਣੀ ਆ। ਤੇ ਮੈਂ ਸਾਰਿਆਂ ਨੂੰ ਫਿਰ ਅਪੀਲ ਇੱਕੋ ਹੀ ਗੱਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਆਪਾਂ ਸਿਆਸੀ ਰੋਟੀਆਂ ਸੇਕਣ ਦੀ ਬਜਾਏ ਸਮਾਜ ਸੇਵੀ ਪ੍ਰਸ਼ਾਸਨ ਆਪਾਂ ਰਲ ਕੇ ਹੱਲਾ ਮਾਰੀਏ, ਨਾ ਕਿ ਆਪਣੀ ਬੱਲੇ ਬੱਲੇ ਕਰਾਉਣ 'ਚ ਪਈਏ। ਦੇਖੋ ਜੀ, ਮੈਂ ਜਦੋਂ ਮੈਨੂੰ ਪਤਾ ਲੱਗਾ ਕਿ ਪਾਣੀ ਦਾ ਸਤਰ ਉੱਚਾ ਹੋ ਰਿਹਾ, ਮੈਨੂੰ ਪ੍ਰਸ਼ਾਸਨ ਵੱਲੋਂ ਹੀ ਇਹ ਚੀਜ਼ ਦਾ ਸੰਕੇਤ ਆਇਆ ਸੀਗਾ ਕਿ ਪਾਣੀ ਦਾ ਲੈਵਲ ਵੱਧ ਸਕਦਾ ਥੋੜ੍ਹਾ ਬਹੁਤ ਅੱਜ, ਔਰ ਪ੍ਰਸ਼ਾਸਨ ਆਪਣੀ ਪੂਰੀ ਤਿਆਰੀ ਦੇ ਵਿੱਚ ਹੈਗਾ ਇਸ ਵਕਤ। ਨਾਲ ਉਹਨਾਂ ਨੇ ਮਿੱਟੀ ਦਾ ਪ੍ਰਬੰਧ ਨਾਲ ਬੋਰਿਆਂ ਦਾ ਸਾਰਾ ਕੁਝ ਅਰੇਂਜ ਕਰਕੇ ਰੱਖਿਆ ਹੈ। ਜੇ ਇਨ ਕੇਸ ਜੇ ਇੱਦਾਂ ਦੀ ਸਿਚੁਏਸ਼ਨ ਬਣਦੀ ਆ ਤੇ ਆਪਾਂ, ਮੈਂ ਇਸ ਮੌਕੇ ਤੇ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ, ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵਾਂ ਕਿ ਇੱਥੇ ਆਣ ਕੇ ਆਪਾਂ ਸਿਆਸੀ ਰੋਟੀਆਂ ਨਾ ਸੇਕੀਏ। ਜੇ ਸਮਾਂ ਇੱਦਾਂ ਦਾ ਬਣਦਾ ਵਾ, ਸਮਾਜ ਸੇਵੀ ਤੇ ਪ੍ਰਸ਼ਾਸਨ ਆਪਾਂ ਰਲ ਕੇ ਤੇ ਪ੍ਰੋਬਲਮ ਨੂੰ ਆਪਾਂ ਹੱਲ ਕਰੀਏ, ਕਿ ਨਾ ਕਿ ਇੱਥੇ ਆਣ ਕੇ ਇੱਕ ਦੂਜੇ ਦੇ ਅਸੀਂ ਗਲਤ ਬਿਆਨਬਾਜ਼ੀ ਕਰੀਏ ਜਾਂ ਸਿਆਸੀਆਂ ਰੋਟੀਆਂ ਸੇਕੀਏ ਆਪਣੇ ਧੜੇ ਵਾਸਤੇ। ਸਿਚੁਏਸ਼ਨ ਦੇ ਵਿੱਚ ਨਾ ਤੇ ਹੜ੍ਹ ਨੇ ਕਿਸੇ ਦੀ ਪਾਰਟੀ ਦੇਖਣੀ ਹੈ ਕੋਈ ਤੇ ਨਾ ਕੁਛ ਹੋਰ ਦੇਖਣਾ। ਜੇ ਗਰੀਬ ਲੋਕ ਮਾਰੇ ਜਾਂਦੇ ਆ ਤੇ ਆਫਤ ਜਾਂ ਗਰੀਬ ਲੋਕਾਂ ਨੇ ਝੱਲਣੀ ਆ। ਤੇ ਮੈਂ ਸਾਰਿਆਂ ਨੂੰ ਫਿਰ ਅਪੀਲ ਇੱਕੋ ਹੀ ਗੱਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਆਪਾਂ ਸਿਆਸੀ ਰੋਟੀਆਂ ਸੇਕਣ ਦੀ ਬਜਾਏ ਸਮਾਜ ਸੇਵੀ ਪ੍ਰਸ਼ਾਸਨ ਆਪਾਂ ਰਲ ਕੇ ਹੱਲਾ ਮਾਰੀਏ, ਨਾ ਕਿ ਆਪਣੀ ਬੱਲੇ ਬੱਲੇ ਕਰਾਉਣ 'ਚ ਪਈਏ। ਦੇਖੋ ਜੀ, ਮੈਂ ਜਦੋਂ ਮੈਨੂੰ ਪਤਾ ਲੱਗਾ ਕਿ ਪਾਣੀ ਦਾ ਸਤਰ ਉੱਚਾ ਹੋ ਰਿਹਾ, ਮੈਨੂੰ ਪ੍ਰਸ਼ਾਸਨ ਵੱਲੋਂ ਹੀ ਇਹ ਚੀਜ਼ ਦਾ ਸੰਕੇਤ ਆਇਆ ਸੀਗਾ ਕਿ ਪਾਣੀ ਦਾ ਲੈਵਲ ਵੱਧ ਸਕਦਾ ਥੋੜ੍ਹਾ ਬਹੁਤ ਅੱਜ, ਔਰ ਪ੍ਰਸ਼ਾਸਨ ਆਪਣੀ ਪੂਰੀ ਤਿਆਰੀ ਦੇ ਵਿੱਚ ਹੈਗਾ ਇਸ ਵਕਤ। ਨਾਲ ਉਹਨਾਂ ਨੇ ਮਿੱਟੀ ਦਾ ਪ੍ਰਬੰਧ ਨਾਲ ਬੋਰਿਆਂ ਦਾ ਸਾਰਾ ਕੁਝ ਅਰੇਂਜ ਕਰਕੇ ਰੱਖਿਆ ਹੈ। ਜੇ ਇਨ ਕੇਸ ਜੇ ਇੱਦਾਂ ਦੀ ਸਿਚੁਏਸ਼ਨ ਬਣਦੀ ਆ ਤੇ ਆਪਾਂ ਮੈਂ ਇਸ ਮੌਕੇ ਤੇ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦਾ, ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵਾਂ ਕਿ ਇੱਥੇ ਆਣ ਕੇ ਆਪਾਂ ਸਿਆਸੀ ਰੋਟੀਆਂ ਨਾ ਸੇਕੀਏ। ਜੇ ਸਮਾਂ ਇੱਦਾਂ ਦਾ ਬਣਦਾ ਵਾ, ਸਮਾਜ ਸੇਵੀ ਤੇ ਪ੍ਰਸ਼ਾਸਨ ਆਪਾਂ ਰਲ ਕੇ ਤੇ ਪ੍ਰੋਬਲਮ ਨੂੰ ਆਪਾਂ ਹੱਲ ਕਰੀਏ, ਕਿ ਨਾ ਕਿ ਇੱਥੇ ਆਣ ਕੇ ਇੱਕ ਦੂਜੇ ਦੇ ਅਸੀਂ ਗਲਤ ਬਿਆਨਬਾਜ਼ੀ ਕਰੀਏ ਜਾਂ ਸਿਆਸੀਆਂ ਰੋਟੀਆਂ ਸੇਕੀਏ ਆਪਣੇ ਧੜੇ ਵਾਸਤੇ। ਸਿਚੁਏਸ਼ਨ ਦੇ ਵਿੱਚ ਨਾ ਤੇ ਹੜ੍ਹ ਨੇ ਕਿਸੇ ਦੀ ਪਾਰਟੀ ਦੇਖਣੀ ਹੈ ਕੋਈ ਤੇ ਨਾ ਕੁਛ ਹੋਰ ਦੇਖਣਾ। ਜੇ ਗਰੀਬ ਲੋਕ ਮਾਰੇ ਜਾਂਦੇ ਆ ਤੇ ਆਫਤ ਜਾਂ ਗਰੀਬ ਲੋਕਾਂ ਨੇ ਝੱਲਣੀ ਆ। ਤੇ ਮੈਂ ਸਾਰਿਆਂ ਨੂੰ ਫਿਰ ਅਪੀਲ ਇੱਕੋ ਹੀ ਗੱਲ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਆਪਾਂ ਸਿਆਸੀ ਰੋਟੀਆਂ ਸੇਕਣ ਦੀ ਬਜਾਏ ਸਮਾਜ ਸੇਵੀ ਪ੍ਰਸ਼ਾਸਨ ਆਪਾਂ ਰਲ ਕੇ ਹੱਲਾ ਮਾਰੀਏ, ਨਾ ਕਿ ਆਪਣੀ ਬੱਲੇ ਬੱਲੇ ਕਰਾਉਣ 'ਚ ਪਈਏ।